ਦੇਸ ਬਰਦੇਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੰਡਿਆਲਾ ਗੁਰੂ ਸਰ ਸਾਹਿਰ ਵਿਚਰ ਨਹੀਂ ਰੁਕ ਰਹੀਆਂ ਚੋਰੀਆਂ ਵਾਰ ਦਾਤ ਦਾ ਸਿਲਸਿਲਾ ਲਗਾਤਾਰ ਜਾਰੀ ਰਾਤ ਨੂੰ ਫਿਰ ਤਿੰਨ ਦੁਕਾਨਾਂ ਦੇ ਵਿੱਚ ਚੋਰਾ ਨੇ ਦਿੱਤਾ ਚੋਰੀ ਨੂੰ ਅਨਜਾਨ ਜੰਡਿਆਲਾ ਗੁਰੂ ਸਰ ਤੋਂ ਰਾਮ ਸ਼ਰਨਜੀਤ ਸਿੰਘ ਜੀ ਦੀ ਖਾਸ ਕੋਰ ਆਪਣਾ ਨਾਮ ਕੋਮਲ ਕੁਮਾਰ ਸਨ ਆਫ ਸ਼੍ਰੀ ਬਲਦੇਵ ਰਾਜ ਵਾਸੀ ਜੰਡਿਆਲਾ ਗੁਰੂ ਜੋ ਕਿ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10 8 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ 5-7 ਬੈਗ 4 4 ਬੈਗ ਸੂਟਾਂ ਦੇ ਲੈ ਗਏ ਭਰੇ ਹੋਏ ਬਸ ਇਹ ਚੋਰੀ ਹੋਈ ਜੇ ਉੱਪਰੋਂ ਦੀ ਕੋਠੇ ਥਾਣੀ ਆਏ ਤੇ ਬਹੁਤ ਹੀ ਮੰਦਾ ਹਾਲ ਆ 3-4 ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਰਾਤ ਕੱਲ ਰਾਤ ਦੀ 3-4 ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਇੱਕ ਟੈਲੀਵਿਜ਼ਨ ਸ਼ੋਰੂਮ ਦਾ ਉੱਥੇ ਚੋਰੀ ਹੋਈ ਹੈ ਤੇ ਇੱਕ ਪ੍ਰਦੀਪ ਡਾਕਟਰ ਹੈ ਉਸ ਦੁਕਾਨ ਤੇ ਚੋਰੀ ਹੋਈ ਉਹਨਾਂ ਦੀ ਦੁਕਾਨ ਤੋਂ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 8 ਤੋਂ 10000 ਰੁਪਿਆ ਕੈਸ਼ ਲੈ ਗਏ ਤੇ ਨਾਲ 3-4 ਬੈਗ ਬੈਗ ਲੱਗੇ ਸੂਟਾਂ ਦੇ ਸੀਸੀ ਸੀਸੀਟੀਵੀ ਦੀ ਕੋਈ ਉਹ ਤੋੜ ਗਏ ਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀਸੀ ਕੈਮਰੇ ਕਿ ਕੀ ਹੋਰ ਫੁਟੇਜ ਦੇ ਵਿੱਚ ਆਂਦਾ ਹੈ ਇਹ ਦੇਖਦੇ ਹਾਂ ਤੋਬਾ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਅਜੇ ਤੱਕ ਇਨਫੋਰਮ ਕੀਤਾ ਕਿ ਨਹੀਂ ਪੁਲਿਸ ਵਾਲਾ ਇਨਫੋਰਮ ਕਰਤਾ ਹੈ ਆ ਗਿਆ ਦੇਖ ਕੇ ਗਿਆ ਹੈ ਇਹ ਦੇਖੋ ਕੀ ਕਾਰਵਾਈ ਕਰਦੇ ਹਾਂ ਤੋਬਾ ਕੀ ਚਾਹਦੇ ਹੋ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਕੋ ਇਹੋ ਚਾਹੁੰਦੇ ਆ ਕਿ ਇਹ ਚੋਰੀਆਂ ਨੂੰ ਡੱਕਿਆ ਜਾਵੇ ਜੋ ਸ਼ਹਿਰ ਦਾ ਸੁਧਾਰ ਕੀਤਾ ਜਾਵੇ ਤੇ ਚੋਰੀਆਂ ਤੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਸਾਡਾ ਦੁਆਇਆ ਜਾ। ਕੀ ਨਾਮ ਯਾ ਤੁਹਾ? ਪ੍ਰਦੀਪ ਕੁਮਾਰ ਸਰ। ਪ੍ਰਦੀਪ ਕੁਮਾਰ ਜੀ ਆਜ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ? ਰਾਤੀ ਚੋਰੀ ਹੋਈ ਹੈ ਸਰ। ਕ੍ਰਿਪਨ 7000 ਦਾ ਕੈਸ਼ ਚੱਕਿਆ ਗਿਆ ਸਰ ਜੀ। ਬਾਕੀ ਕੁਛ ਮੈਡੀਸਿਨ ਦਾ ਪੱਤੇ ਕਾਫੀ ਵਿੱਚੋਂ ਮਿਸਿੰਗ ਹੈ ਗਏ ਸਰ ਜੀ। ਕ੍ਰਿਪਨ 10 ਤੋਂ 15 ਹਜ਼ਾਰ ਦਾ 200 ਹੈ ਸਰ ਜੀ। ਦੋ ਮਾੜੀ ਗਿਆ ਲੇ ਗਏ ਸਰ ਜੀ। ਚੋਰ ਕਿੱਥੋਂ ਆਏ? ਇਹ ਸਰ ਉੱਪਰ ਦੇ ਦਰਵਾਜ਼ੇ ਟੁੱਟੇ ਹੋਏ ਸੀ ਕਿ ਸਾਰੇ ਸਰ। ਪਰ ਉਹ ਕਿਨਾ ਬਿਲਡਿੰਗ ਦੇ ਉੱਪਰੋਂ ਆਏ ਸਰ ਜੀ। ਇਦਾਂ ਸਿਰੇ ਪਾ ਲੱਗ ਗਿਆ ਜੀ ਦੁਕਾਨ ਵਾਲੀ ਸਿਰੇ ਤੋਂ ਦੁਕਾਨੇ ਖੋਲੀ ਜੀ ਕਸਟਮਰ ਸਾਇ ਪੈਸੇ ਕੱਟ ਲੈਣਗੇ ਤੇ ਕਹਿੰਨਾ ਗੱਲੇ ਚ ਪੈਸੇ ਨਹੀਂ ਸੀਗੇ ਜੀ ਅਜੇ ਤੱਕ ਕੋਈ ਆਇਆ ਪੁਲਿਸ ਦਾ ਕੋਈ ਹਾਂ ਪੁਲਿਸ ਤਾਂ ਮਲਾਜਮ ਹੁਣ ਹੋ ਕੇ ਗਏ ਸਾਡੇ ਕੋਲ ਸਰ ਜੀ ਹੋ ਕੇ ਇਹ ਮੰਗ ਕਰਦੇ ਆ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਮੰਗ ਕਰਦਾ ਵੀ ਸਰ ਨਿਆਂ ਹੋਣਾ ਚਾਹੀਦਾ ਜੀ ਨਹੀਂ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਕਿ ਇਹਨਾਂ ਤੋਂ ਫਸ ਕੇ ਕੋਈ ਹੋਰ ਦਾ ਨੁਕਸਾਨ ਨਾ ਹੋਵੇ ਸਰ ਜੀ ਹਾਂਜੀ ਸਰੋ ਜੀ ਤਿੰਨ ਚੋਰੀਆਂ ਆਈਆਂ ਕੀ ਕਹਿਣਾ ਚਾਹੋਗੇ ਸਰ ਚੋਰੀਆਂ ਦਾ ਇਹਦੇ ਵਿੱਚ ਦੋ ਬੰਦੇ ਆਏ ਆ ਜਿਹੜੇ ਪਤਾ ਲੱਗਿਆ ਜੇ ਤੱਕ ਉਹਨਾਂ ਨੇ ਕੰਦ ਅਗਲੇ ਪਾਸੇ ਚੌ ਕੀ ਕਰਨ ਬੈਕ ਸਾਈਡ ਤੋਂ ਉਹਨਾਂ ਦੇ ਕੰਦ ਇਹਨਾਂ ਨੇ ਬਾੜ ਕੇ ਤੇ ਉਧਰ ਚੋਰੀ ਕੀਤੀ ਆ। ਉਹ ਉਹਦੇ ਬਾਰੇ ਸਾਡੀ ਟੀਮ ਲੱਗੀ ਆ ਸਰਚ ਕਰ ਰਹੇ ਆ ਸਾਰੇ ਜਲਦੀ ਦੋਚੋਂ ਦੀ ਫੜਨਾ। ਕੋਟਲੀ ਤਾਂ ਵੀ ਇਸ ਤੋ ਕੁਝ ਪਤਾ ਲੱਗਾ ਕੁਛ ਲੈ। ਨਹੀਂ ਫਿਰ ਹਾਲਾਤ ਚੈੱਕ ਕਰ ਰਹੇ ਆ। ਅਜੇ ਤੁਹਾਨੂੰ ਸ਼ਾਮ ਤੱਕ ਕਲੀਅਰ ਕਰਕੇ ਦੱਸਾਂ। ਸਾਡੇ ਜਿਹੜੇ ਇਹਦੇ ਇਸੇ ਸੰਬੰਧ ਵਿੱਚ ਵੀ ਅਸੀਂ ਮਤਲਬ 24 ਘੰਟੇ ਇਹਦੇ ਲਾਕੇ ਜਾਂ ਭਲਾ ਸਲਾਉਨੇ ਆ ਹੁਣੇ ਤੇ ਤੁਹਾਡੇ ਸਾਡੇ ਨਾਲ ਦੇ ਥਾਣੇ ਦੇ ਵਿੱਚ ਚਾਟ ਇਵੈਂਟ ਦੇ ਵਿੱਚ ਗੋਪਰਦਾ ਤਾਂ ਹੋਈਆਂ ਸੀ। ਇਹ ਸੁਨਿਆਰੀ ਦੀ ਤੇ ਇੱਕ ਆਪਣੇ ਛੋਟੇ ਐਂਟਰਪ੍ਰਾਈਜ਼ ਉਹ ਅਸੀਂ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ ਤਿੰਨ ਦਿਨ ਦੇ ਵਿੱਚ ਉਹ ਅਸੀਂ ਫ੍ਰੇਸ ਕਰ ਲਏ ਉਹਦੇ ਵਿੱਚ ਦੋ ਬੰਦੇ ਫੜਲੇ ਤੇ ਬਾਕੀ ਵੀ ਸਾਡਾ ਚੱਲਦਾ ਸਾਡੀ ਕੋਲੋਂ ਪੁਲਿਸ ਦੀ ਤਾਂ 24 ਘੰਟੇ ਮਸ਼ਹਰਦੀ ਦੇ ਨਾਲ ਹੀ ਅਸੀਂ ਇਹ ਸਾਰਾ ਕੰਮ ਕਰਦੇ ਹਾਂ ਤੇ ਜਲਦੀ ਇਹ ਵੀ ਫੜਦਾ ਹਾਂ ਸਰ ਕਿਹਨਾ ਨੇ ਹਾਂਜੀ ਪਾਜੀ ਦੁਕਾਨ ਦਾ ਨਾਮ ਭਗਵਾਨ ਦਾਸ ਤੇ ਲੋਕਿਆਂ ਦਾ ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਸਾਡਾ ਦੂਸਰਾ ਮੁੱਦਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਕਿਹਾ ਰਾਜੇ ਆ ਗਿਆ ਕਹਿੰਦਾ ਭੱਜੂ ਮੈਂ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕਹਿੰਦਾ ਛੱਤਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ ਮੈਂ ਉਸੇ ਵੇਲੇ ਕੁਛ ਵੀ ਮੈਂ ਚਾਹ ਨਹੀਂ ਪੀਤੀ ਮੈਂ ਫਰਫਰਾਹਿਆ ਤੇ ਦੇਖਿਆ ਗੱਲੇ ਬੁੱਲੇ ਸਾਰਾ ਸਮਾਨ ਖਲਰਿਆ ਕਿ ਲੜਕੇ ਦੇ ਦੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ 3 ਤੋਂ 15 ਤੋਂ ਲੈ ਕੇ 16 ਹਜ਼ਾਰ 17 ਹਜ਼ਾਰ ਦੀ ਨੇ ਕੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮਿਲ ਪਹਿਲੀ ਨਜ਼ਰ ਪਈ ਵੀ ਮੈਂ ਕਿਹਾ ਜਿਆ ਲੱਗਦਾ ਮੋਬਾਈਲ ਗੁੰਮ ਹੋਏ ਮੋਬਾਈਲ ਮੈਂ ਔਰ ਮੈਂ ਸਾਜੀ ਚੀਜ਼ਾਂ LED ਵਗੈਰਾ ਮੈਂ ਦੇਖੀਆਂ ਹਲੇ ਤੱਕ ਤੇ ਮੈਨੂੰ ਠੀਕ ਲੱਗਾ ਲੇਕਿਨ ਹੁਣ ਜੀ ਜੋ ਜੋ ਵੇਖੀ ਜਾਵਾਂਗਾ ਸਾਮਾਨ ਜਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗਲਮੇ ਆ ਜਦੋਂ ਹੁਣ ਵੇਖਾਂਗੇ ਜੋ ਗਾਹ ਕਹੂਗਾ ਕਿਹੜੀ ਚੀਜ਼ ਨਹੀਂ ਹੈਗੀ ਉਹ ਹਾਨੂੰ ਬਾਅਦ ਵਿੱਚ ਦੱਸਾਂਗੇ ਕਿ ਕੀ ਚੀਜ਼ ਹਰੂ ਪੁਲਿਸ ਨੂੰ ਸੂਚਿਤ ਕੀਤਾ ਉਹ ਆਏ ਸੀਗੇ ਦੋ ਮੁਲਾਜ਼ਮ ਉਹ ਲੈ ਕੇ ਆਪਣੇ ਮਾਨ ਮੋਟਾ ਲੈ ਕੇ ਤੇ ਆਪਣੇ ਬਿਆਨ ਦਿਆ ਜੀ ਅਕ ਫੋਟੋ ਖਿੱਚ ਕੇ ਲੈ ਗਏ। ਦੋਨਾਂ ਨੂੰ ਨੁਕਸਾਨ ਲੱਗਿਆ। ਨੁਕਸਾਨ ਸਾਡਾ ਹੁਣ ਲਗਭਗ 7 ਲੱਖ 7 ਲੱਖ ਦੇ ਲਗਭਗ ਹੋ ਗਿਆ। ਸੀਸੀਟੀਵੀ ਦੇ ਵਿੱਚ ਕੁਝ ਉਹ ਲੱਗੇ ਵੀ ਸਾਡੇ ਗੁਆਂ ਨੇ ਚੋਰੀ ਹੋਈ ਆ ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਸਾਡੇ ਨਹੀਂ ਲੱਗੇ। ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾਂ ਉਹਨਾਂ ਨੇ ਬੰਦ ਉਹ ਲਾਗੇ। ਉਹਨਾਂ ਨੂੰ ਕੋਈ ਬੰਦੇ ਨੇ ਹਜ ਤੱਕ ਕੋਈ ਪਤਾ ਨਹੀਂ ਲੱਗਾ ਕਿੰਨੀਆਂ ਚੋਰੀਆਂ ਹੋਈਆਂ ਲੱਗਦੀਆਂ ਸਾਡੇ ਤਿੰਨ ਦੁਕਾਨਾਂ ਦੀ ਹੋ ਗਈ ਜੀ ਲਗਭਗ ਇੱਕ ਸਾਡੇ ਲਾਲ ਕਪੜੇ ਦੀ ਆਪਣਾ ਸ਼ੋਰੂਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਪ੍ਰਦੀਪ ਮੈਡੀਕਲ ਸਟੋਰ ਉਹ ਤੋਂ ਪਹਿਲਾਂ ਵੀ ਚੋਰੀਆਂ ਹੋਈਆਂ ਕੀ ਕੰਮ ਵੀ ਇਹ ਤੋਂ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲੇ ਮੈਂ ਕਿਹਾ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਤੋਂ ਵੀ ਲੱਖ ਰੁਪਏ ਦੇ ਲਗਭਗ ਲੈ ਗਏ ਸੀਗੇ ਉਸ ਤੋਂ ਬਾਅਦ ਨੀਚੇ ਬੀਚ ਸਟੋਰ ਤੇ ਵੀ ਹੋਈ ਹੈ ਮੈਨੂੰ ਤੇ ਲੱਗਦਾ ਵੀ ਇਹੋ ਹੀ ਪੱਕੇ ਚੋਰ ਹੈ ਜੀ ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ ਇਹ ਜਿਹੜਾ ਸਾ ਇਹ ਖਲਾਜੀ ਦਾ ਵਾਲਾ ਨਹੀਂ ਤੋੜ ਲੇ ਕਿ ਤੋਕ ਨਹੀਂ ਇਹ ਬਹੁਤ ਮਜ਼ਬੂਤ ਆਪਣੇ ਨੂੰ ਬਹੁਤ ਸੇਫਟੀ ਨਾਲ ਲਾਈ ਹੈ ਜਿਹੜੇ ਤੋੜ ਕੇ ਲਾਲ ਦਰਵਾਜੇ ਇਹਨਾਂ ਅਰਜ਼ਿਸ ਮਹਿਤ ਤੋੜਤੇ ਉਹਨਾਂ ਨੇ ਸਾਹ ਤੋੜ ਕੇ ਗੱਲੇ ਗੁੱਲੇ ਨਾਲ ਸਬੰਧ ਕਰ। ਕੀ ਹੁੰਦਾ ਕਾਰਨ ਕੀ ਹੈ? ਤੋਰੀ ਇਹ ਹੋਈ ਸਾਡੇ ਨਸ਼ਰਾ ਇਸ ਕੋਈ ਹੈ ਨਹੀਂ ਉਥੇ ਕੋਈ ਚਾਰ ਦੇ ਵਿੱਚ ਕੋਈ ਸਾਈ ਖਸਮ ਹੈ ਨਹੀਂ ਜਿਹੜੇ ਤੇ ਟ੍ਰੈਫਿਕ ਵੇਰੀ ਤੇ ਜਮ ਲੱਗਾ ਰਹਿੰਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸਾਰੀ ਜਿਹੜੀ ਵੇਲੇ ਬਿਠਰੀ ਨੇ ਤੇ ਜੇ ਅਸੀਂ ਕੋਈ ਪਿੰਨੇ ਆ ਤੇ ਪੁਲਿਸਾਰੇ ਵੀ ਉਦੋਂ ਆਉਂਦੇ ਨਹੀਂ ਜਦੋਂ ਜਮ ਜਮ ਲੋਕੀ ਆਪਣੀ ਸਮੱਸਿਆ ਆਪਣੀ ਹੱਥ ਚੱਲ ਜਾਂਦੇ ਆ ਬਚਾਰੇ ਪਾ ਲਾ ਕੇ ਯੋਰਜਰ ਆਪਣੇ ਨਿਕਲ ਨਿਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆ ਵੀ ਸਾਹਿਬ ਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਮੰਤਰੀ ਜੇ ਸਾਡੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਤੁਹਾਨੂੰ ਤੁਹਾਡੇ ਹੁੰਦਿਆਂ ਚਿੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਜੀ ਦੂਜੀ ਵਾਰੀ ਚੋਰੀ ਹੋ ਗਈ ਹੈ ਸਾਰਾ ਇਹ ਕੀ ਮੰਗ ਕਰਦੇ ਮੰਗ ਇਹੀ ਕਰਦੇ ਆ ਜੀ ਇਹ ਬੰਦੇ ਸਾਡੋਂ ਜਿਹੜੇ ਅਸੀਂ ਤਾਂ ਕਹਿੰਦੇ ਬੰਦੇ ਫੜਕੋ ਪੜੋ ਉਹਨਾਂ ਨੂੰ ਜਿਹੜਾ ਸਮਾਨ ਹੈ ਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਚੰਗਿਆ ਦੂਜੀ ਨਹੀਂ ਕੀ ਹੋ ਮੇਤਰਾ ਪਵੇ ਜੀ ਇਹ ਕੰਮ ਕਰਨ